ਹੁਣ ਆ ਗਈ ਖਰਖਰੇ ਦੀ ਵਾਰੀ ਬਾਈ ਸੁੱਚੇ ਦੀ, ਹੁਣ ਮਾਰਦੇ ਆ ਇਹਦੇ ਖਰਖਰਾ। ਠੀਕ ਆ।
ਰੇਤਾ ਚਾਹੇ ਥੋੜਾ ਹੋਵੇ ਬਈ, ਪਿੰਡੇ 'ਚ ਘੱਟ ਹੋਵੇ ਚਾਹੇ ਵੱਧ ਹੋਵੇ, ਹਨਾ, ਖਰਖਰਾ ਡੇਲੀ ਵਾਂਗੂ ਮਾਰਨਾ ਹੀ ਮਾਰਨਾ, ਠੀਕ ਆ।
ਉਹਦੇ ਨਾਲ ਐਂ ਵੀ ਛੇਤੀ ਸਾਫ਼ ਹੋ ਜਾਂਦਾ।
ਹਾਂ, ਡੇਲੀ ਵਾਂਗੂ ਮਾਰਾਂਗੇ 15 ਮਿੰਟ ਲੱਗਦੇ ਨੇ, ਜੇ ਆਪਾਂ ਹਫ਼ਤੇ ਤੋਂ ਮਾਰਾਂਗੇ ਤਾਂ ਘੰਟਾ ਲੱਗ ਜਾਂਦਾ।
ਜੇ ਡੇਲੀ ਵੱਜੀ ਆ। ਲੱਗ ਜਾਂਦਾ।
ਤੇ ਡੇਲੀ ਵਾਂਗੂ ਬਈ ਜਿੰਨਾ ਕੁ ਰੇਤਾ ਹੁੰਦਾ ਕੱਢੀ ਚੱਲੇ ਤੇ ਪਛਾੜੀਆਂ ਲਾ ਲੇ। ਖਰਖਰਾ ਹਮੇਸ਼ਾ ਵਾਸਤੇ ਪਛਾੜੀਆਂ ਲਾ ਕੇ ਹੀ ਵੱਜਦਾ ਹੁੰਦਾ, ਠੀਕ ਆ। ਆਪਾਂ ਪਛਾੜੀਆਂ ਲਾ ਲੀਆਂ ਤੇ ਸੁੱਚਾ ਵੀ ਐ ਖੜ ਜਾਂਦਾ, ਇਹਨੂੰ ਵੀ ਪਤਾ ਲੱਗ ਗਿਆ ਵੀ ਹੁਣ ਮੇਰੀ ਖਰਖਰਾਈ ਹੋਈ ਜਾਂਦੀ ਆ, ਠੀਕ ਆ। ਤੇ ਸ਼ਾਮ ਜੇ ਨੂੰ ਤੋਰ ਲਿਆਉਣੇ ਇਹਨੂੰ, ਤੇ ਪਹਿਲਾਂ ਖਰਖਰਾ ਮਾਰ ਦਿੰਦੇ ਆ। ਤੇ ਆਹ ਦੇਖੋ ਮਾੜਾ ਮਾੜਾ ਰੇਤਾ ਉੱਡਦਾ ਤੇ ਐਵੇਂ ਐਵੇਂ ਬਈ ਜਾਨਵਰ ਰੱਖੀ ਜਾਂਦੇ ਨੇ। ਤੇ ਵਲੌਗ ਨਾਲ ਬਣੇ ਰਹੋ, ਠੀਕ ਹੈ। ਤੇ ਪੋਲਾ ਹੱਥ ਰੱਖੇ ਬਈ, ਕਰੜਾ ਨਾ ਮਾਰੇ, ਕਿਉਂਕਿ ਲੋਹਾ ਹੁੰਦਾ ਇਹ, ਇਹਦੇ ਪੱਤੀਆਂ ਲੱਗੀਆਂ ਹੁੰਦੀਆਂ। ਪੋਲਾ ਹੱਥ ਰੱਖੇ, ਠੀਕ ਹੈ। ਰੇਤਾ ਖੇਡਦਾ ਉੱਡਦਾ ਤੇ ਐਵੇਂ ਐਵੇਂ ਬਈ ਸਾਰੇ ਜਾਨਵਰ ਰੱਖੇ ਜਾਂਦੇ ਨੇ, ਵਧੀਆ ਠੰਡਾ।